ਲੁਧਿਆਣਾ ਤੋਂ ਅਕਾਲੀ ਦਲ ਦੇ ਲੀਡਰ ਮਹੇਸ਼ਇੰਦਰ Grewal ਨੇ ਹੁਣ ਕਾਂਗਰਸ ਤੋਂ ਭਾਜਪਾ 'ਚ ਗਏ ਰਵਨੀਤ ਸਿੰਘ ਬਿੱਟੂ ਤੇ ਜੰਮ ਕੇ ਨਿਸ਼ਾਨੇ ਸਾਧੇ। ਉਹਨਾਂ ਨੇ ਕਿਹਾ, ਇਹੋ ਜਿਹੇ ਲੋਕਾਂ ਕਰਕੇ ਲੋਕਾਂ ਦਾ ਰਾਜਨੀਤੀ ਤੋਂ ਵਿਸ਼ਵਾਸ ਉੱਠ ਜਾਂਦਾ ਹੈ। ਹੋਰ ਵੀ ਸੁਣੋ ਕੀ ਕੁਝ ਕਿਹਾ Maheshinder Grewal ਨੇ।
ਦੇਖੋ, ਸਰਦਾਰ ਰਵਨੀਤ ਸਿੰਘ ਬਿੱਟੂ ਜਾਂ ਤਾਂ ਮੇਰਾ ਖਿਆਲ ਹੈ ਕਿ ਇੰਨੇ ਨਾ ਸਮਝੀ ਦੇ ਮਾਲਕ ਨੇ ਤੇ ਜਾਂ ਇੰਨੇ ਹੁਸ਼ਿਆਰ ਸਮਝਦੇ ਨੇ ਕਿ ਲੋਕ ਉਹਨਾਂ ਨੂੰ ਸਮਝ ਨਹੀਂ ਗਏ। Punjab ਦਾ ਮਾਹੌਲ ਕਾਂਗਰਸ ਨੇ ਖਰਾਬ ਕੀਤਾ ਆਪਰੇਸ਼ਨ ਬਲੂ ਸਟਾਰ ਕਰਕੇ, ਤੇ ਉਸ ਵੇਲੇ ਇਹ ਕਾਂਗਰਸ ਦੇ ਕਰਿੰਦੇ ਸੀ। ਕੀ ਇਹ ਜ਼ਿੰਮੇਵਾਰ ਨਹੀਂ? ਬਿੱਟੂ ਜੀ ਅੱਜ ਚਾਲੀ ਸਾਲ ਬਾਅਦ ਆਪਰੇਸ਼ਨ ਬਲੂ ਸਟਾਰ ਨੂੰ ਕਹਿ ਰਹੇ ਨੇ। ਮੈਂ ਤਾਂ ਇਹਨਾਂ ਨੂੰ ਕਹਿੰਦਾ, ਆਪਣੇ ਪਹਿਲਾਂ ਇਹਨਾਂ ਦੇ ਭਰਾ ਭਤੀਜੇ ਜਿਹੜੇ ਕਾਂਗਰਸ ਬੈਠੇ ਉਹਨਾਂ ਤੋਂ ਵੀ ਬਾਨ ਬਿਆਨ ਦਵਾ ਦੇਣ ਨਾ ਕਿ ਆਪਰੇਸ਼ਨ ਬਲੂ ਸਟਾਰ ਕਾਂਗਰਸ ਦੀ ਦੇਣ ਸੀਗੀ ਜਿਹਦੇ ਕਰਕੇ Punjab ਦਾ ਮਾਹੌਲ ਖਰਾਬ ਹੋਇਆ। ਤੇ ਦੂਸਰੀ ਗੱਲ, ਜਿੰਨੇ ਝੂਠੇ ਪੁਲਿਸ ਮੁਕਾਬਲੇ ਹੋਏ ਆ ਸਾਰੇ ਸਰਦਾਰ ਬੇਅੰਤ ਸਿੰਘ ਵੇਲੇ ਹੋਏ ਆ, ਜਿਹਦੇ ਕਰਕੇ ਅੱਜ ਉਹ ਪੁਲਿਸ ਅਫਸਰ ਵਿਚਾਰੇ ਸਜ਼ਾਵਾਂ ਭੁਗਤਦੇ ਪਏ ਨੇ, ਕਿਉਂਕਿ ਸਰਦਾਰ ਬੇਅੰਤ ਸਿੰਘ ਵੇਲੇ ਹੀ ਗੁਰਦੇਵ ਸਿੰਘ ਕੌਂਕੇ ਦਾ ਕਤਲ ਹੋਇਆ ਜਦੋਂ ਚੀਫ ਮਿਨਿਸਟਰ ਸੀਗੇ। ਇਹ ਇਹ ਲੋਕ ਕਾਹਦਾ ਕ੍ਰੈਡਿਟ ਲੈਂਦੇ ਨੇ? ਤਿੰਨ ਵਾਰ ਮੈਂਬਰ ਪਾਰਲੀਮੈਂਟ ਦਾ ਰੰਗ ਬਣ ਕੇ ਕਾਂਗਰਸ ਦੇ ਸਿਰ ਤੋਂ, ਦਾਦਾ ਜੀ ਮੁੱਖ ਮੰਤਰੀ Punjab ਦੇ ਕਾਂਗਰਸ ਦੇ ਸਿਰੋਂ ਬਣ ਕੇ, ਤਾਇਆ ਜੀ ਵਜ਼ੀਰ ਬਣ ਕੇ, ਭੂਆ ਜੀ ਮੰਤਰੀ ਬਣ ਕੇ, ਭਰਾ ਵਜ਼ੀਰ ਬਣਾ ਕੇ, ਛੋਟਾ ਭਰਾ ਡੀਐਸਪੀ ਬਣ ਕੇ, ਜੇ ਹਲੇ ਵੀ ਭੁੱਖ ਨਹੀਂ ਮਿਟੀ ਤਾਂ ਫਿਰ ਇਹਨਾਂ ਦੀ ਭੁੱਖ ਤਾਂ ਰੱਬ ਵੀ ਨਹੀਂ ਲਾਹ ਸਕਦਾ।
ਪਰ ਹੁਣ ਰਵਨੀਤ ਸਿੰਘ ਬਿੱਟੂ ਤਾਰੀਫ ਬੜੀ ਕਰ ਰਹੇ ਨੇ ਬੀਜੇਪੀ ਦੀ, ਮੋਦੀ ਜੀ ਦੀ।
ਦੇਖੋ ਜੀ, ਇਹ ਇਹ ਇਹਨਾਂ ਦਾ ਤਾਰੀਫ ਦਾ ਤਾਂ ਇਹਨਾਂ ਦਾ ਸੁਣ ਲਓ, ਇਹ ਤਾਂ ਬਿਨਾਂ ਕੰਗਣ ਦੇ ਲੋਟੇ ਨੇ, ਇਹਨਾਂ ਦਾ ਪਤਾ ਹੀ ਨਹੀਂ ਕਦੋਂ ਕੀ ਕਰ ਦੇਣਾ।
ਇੱਕ ਵਾਰ ਚਾਰ ਸਾਲ ਦੇ ਵਿੱਚ ਮੋਦੀ ਸਾਹਿਬ ਨੇ ਮੂੰਹ ਦਿਖਾਇਆ Punjab 'ਚ? ਇੱਕ ਵੀ ਕੋਈ ਪ੍ਰੋਜੈਕਟ, ਸਾਡਾ ਲੁਧਿਆਣਾ ਹੈ, ਅੰਮ੍ਰਿਤਸਰ, ਜਲੰਧਰ, ਕਿਤੇ ਵੀ ਮੋਦੀ ਸਾਹਿਬ ਇੱਕ ਵੀ ਵਾਰ ਉਹਨਾਂ ਨੇ ਦਰਸ਼ਨ ਦਿੱਤਾ Punjab ਨੂੰ?
ਹੁਣ ਅੰਦਾਜ਼ਾ ਲਾ ਲਓ ਕਿ ਜਿਹੜਾ ਬਿੱਟੂ ਥੋੜ੍ਹੇ ਦਿਨ ਪਹਿਲਾਂ ਆ ਕਹਿੰਦਾ ਸੀਗਾ, ਹੁਣ ਉਹ ਬਿੱਟੂ ਕੀ ਪਤਾ ਨਹੀਂ, ਜਾਂ ਤਾਂ ਕਈ ਦਫਾ ਇਹ ਹੁੰਦੀ ਹੈ, ਦੇਖੋ ਮੈਡੀਕਲ ਪ੍ਰੋਬਲਮ ਆ ਜਾਂਦੀ ਹੈ, ਅਗਲੇ ਪੁਰਾਣੀ ਯਾਦਦਾਸ਼ਤ ਭੁੱਲ ਜਾਂਦੀ ਹੈ, ਇਹ ਪੁਰਾਣੀਆਂ ਗੱਲਾਂ ਭੁੱਲ ਗਏ
ਸਾਡੇ ਕਿਸਾਨਾਂ ਦੀਆਂ
ਜੀ।
ਹੈਂ ਜੀ। ਅਤੇ ਉਹ ਕਈ ਦਫਾ ਕੋਈ ਜਰਕ ਲੱਗਦਾ ਹੈਗਾ, ਸੱਟ ਵੱਜਦੀ ਹੈ ਨਾ, ਅਤੇ ਪੁਰਾਣੀਆਂ ਗੱਲਾਂ ਭੁੱਲ ਕੇ ਨਵੀਆਂ ਛੱਡਣ ਲੱਗ ਪੈਂਦੇ ਆ। ਜਾਂ ਤਾਂ ਬਿੱਟੂ ਜੀ ਦਾ ਉਹ ਹਾਲਤ ਹੈ। ਅਤੇ ਹੁਣ ਜੇ ਤੁਸੀਂ ਕੱਲ੍ਹ ਦਾ ਕਹੋ welcome ਹੈ, ਕੋਈ welcome ਸੀਗਾ? ਜਦ ਇਹ ਬੀਜੇਪੀ ਦੇ ਦਫ਼ਤਰ ਪਹੁੰਚਿਆ, ਸਾਰਾ ਜ਼ੋਰ ਲਾ ਕੇ ਡੇਢ ਸੌ ਬੰਦਾ ਸੀਗਾ, ਜਿਹਦੇ 'ਚੋਂ ਸੱਠ ਪੁਲਿਸ ਵਾਲੇ ਸੀਗੇ। ਲੁਧਿਆਣੇ ਦੀ ਬੀਜੇਪੀ ਤਿੰਨ ਬੰਦੇ ਹੀ ਹੈ ਸਿਰਫ। ਉਹ ਤਾਂ ਵਿਚਾਰੇ ਮਜਬੂਰੀ ਨੂੰ ਨੌਕਰੀ ਕਰਦੇ ਆ। ਕਿਸੇ ਦਾ ਬੀਜੇਪੀ ਨੂੰ ਪੁੱਛ ਲਓ, ਇਹ ਕੋਈ ਰਾਜੀ ਨਹੀਂ, ਉਹ ਕਹਿੰਦੇ ਸਾਡੇ ਸਿਰ 'ਤੇ ਐਵੇਂ ਲਿਆ ਬਿਠਾਇਆ ਬੇਗਾਨਾ।
ਜੀ, ਤੇ ਕੀ ਲੱਗਦਾ ਵਾ ਕਿ ਬੀਜੇਪੀ 'ਚ ਇਹ ਜਿਹੜੇ ਗਏ ਨੇ, ਇਹ ਇਹਨਾਂ ਨੂੰ ਲੈ ਕੇ ਜਾਣ ਦੇ ਜਿਹੜਾ ਕ੍ਰੈਡਿਟ ਹੈ ਉਹ ਕਿਹਨੂੰ ਮਿਲਣਾ ਚਾਹੀਦਾ ਵਾ?
ਦੇਖੋ, ਉਹ ਤਾਂ ਬਿੱਟੂ ਨੂੰ ਤਾਂ ਅਕਾਲੀ ਦਲ ਨੂੰ ਮੱਥਾ ਟੇਕਣਾ ਚਾਹੀਦਾ। ਜੇ ਅਸੀਂ ਸਮਝੌਤਾ ਕਰ ਲੈਂਦੇ, ਇਹਨਾਂ ਨੂੰ ਕਿਹਨੇ ਪੁੱਛਣਾ ਸੀ? ਕੌਡੀਆਂ ਦੇ ਭਾਅ ਵੀ ਨਹੀਂ ਸੀ ਪੁੱਛਣਾ।
ਇਹ ਤਾਂ ਅਸੀਂ ਉਹਨਾਂ ਨੂੰ ਹੁਸ਼ਤ ਕੀਤੀ ਹੈ ਤੇ ਉਸ ਤੋਂ ਬਾਅਦ ਫਿਰ ਉਹ ਇਹਨਾਂ ਦੇ ਮਗਰ ਪਏ ਨੇ।
ਕਹਿ ਕਹਿਣ ਦਾ ਮਤਲਬ ਸਰ, ਗੱਲ ਪਹਿਲੀ ਚੱਲ ਰਹੀ ਸੀ ਇਹਨਾਂ ਦੀ?
ਹੈਂ ਜੀ?
ਬੀਜੇਪੀ ਨਾਲ ਗੱਲ ਪਹਿਲੀ ਚੱਲ ਰਹੀ ਸੀ?
ਨਹੀਂ, ਗੱਲ ਨਹੀਂ, ਜੋ ਮੈਨੂੰ ਕੱਲ੍ਹ ਚੰਡੀਗੜ੍ਹ ਪਤਾ ਲੱਗਿਆ ਕਿ ਜਿਸ ਦਿਨ ਅਮਿਤ ਸ਼ਾਹ ਜੀ ਨੇ ਪਾਰਲੀਮੈਂਟ ਦੀ ਫਲੋਰ 'ਤੇ ਕਿਹਾ ਨਾ ਕਿ ਮੈਂ ਰਾਜੋਆਣੇ ਨੂੰ ਜਿੰਨਾ ਚਿਰ ਮਾਫੀ ਨਹੀਂ ਮੰਗਦਾ ਛੱਡਣ ਨੂੰ ਤਿਆਰ ਨਹੀਂ ਗਾ, ਉਸੇ ਦਿਨ ਇਹ ਜਾ ਕੇ ਅਮਿਤ ਸ਼ਾਹ ਜੀ ਨੂੰ ਮਿਲ ਕੇ ਆਏ, ਮੱਥਾ ਟੇਕਿਆ ਆਏ ਤੇ ਕਹਿਣ ਲੱਗਾ ਕਿ ਜੀ ਸ ਮਨਮੋਹਨ ਸਿੰਘ ਤਾਂ ਉਹਨੂੰ ਛੱਡਣ ਨੂੰ ਫਿਰਦਾ ਸੀ, ਤੁਸੀਂ ਅੱਜ ਸਵਾਦ ਕਰਤਾ, ਮੇਰਾ ਜੋ ਮੁੱਲ ਪਾਉਂਗੇ ਮੈਂ ਲੈ ਲੂੰਗਾ ਜੀ, ਮੈਂ ਤੁਹਾਡਾ ਤਾਬੇਦਾਰ ਹਾਂ ਜੀ।
ਇਹ ਜਾਣਾ ਚਾਹੁੰਦੇ ਸੀ।
ਇਹ ਉਦੋਂ ਕਿਹਾ ਸੀ, ਪਰ ਉਹ ਕਿਉਂਕਿ ਸਾਡੇ ਨਾਲ ਝਾਕ ਰੱਖਦੇ ਸੀ, ਇਸ ਕਰਕੇ ਉਦੋਂ ਗੱਲ ਨਾ ਬਣੀ। ਜਦ ਅਸੀਂ ਫਿਰ ਕਹਿ ਤਾ ਕਿ ਬਈ ਸਾਡੀ ਤੁਹਾਡੀ ਬਣਨੀ ਨਹੀਂ ਗੀ, ਫਿਰ ਉਹਨਾਂ ਨੂੰ ਆਲੇ ਦੁਆਲੇ ਦਾ ਮਾਲ ਖਰੀਦਣਾ ਪਿਆ ਤੇ ਉਹ ਮਾਲ 'ਚ ਫੋਰ ਸੇਲ ਵਾਲੇ ਸੀ ਜਿਹੜੇ ਪਹਿਲੀ ਲਾਈਨ 'ਚ ਚਲੇ ਗਏ।
ਕਹਿਣ ਦਾ ਮਤਲਬ ਜੇ ਰਵਨੀਤ ਸਿੰਘ ਬਿੱਟੂ ਗਏ ਤੇ ਕਾਂਗਰਸ ਅਹ, ਇਹ ਜਿਹੜਾ ਗੱਠਜੋੜ ਹੈ ਭਾਜਪਾ ਤੇ ਅਕਾਲੀ ਦਲ ਨਾ ਹੋਣ ਕਰਕੇ ਗਏ? ਕਹਿ ਸਕਦੇ?
ਹਾਂ, ਹੋਰ ਕਾਹਦੇ ਲਈ? ਜਿਹੜੀ ਬੀਜੇਪੀ ਦੀ ਘਬਰਾਹਟ ਸੀ ਆ, ਜਿਹੜੇ ਸਾਰੇ ਡਿਫੈਕਟਰਾਂ ਨੂੰ ਟਿਕਟਾਂ ਦਿੱਤੀਆਂ।
ਹੂੰ
ਦੇਖੋ, ਨਹੀਂ ਅਗਲਾ ਆਪਣੇ ਕੇਡਰ ਨੂੰ ਟਿਕਟ ਦਿੰਦਾ।
ਸਰ
ਇੱਧਰੋਂ ਬੁਲਾਇਆ ਉੱਧਰ ਟਿਕਟ ਦੇਤੀ, ਇੱਧਰੋਂ ਬੁਲਾਇਆ ਉੱਧਰੋਂ ਟਿਕਟ ਦੇਤੀ। ਛੇਆਂ ਚੋਂ ਪੰਜ ਟਿਕਟਾਂ ਬੀਜੇਪੀ ਨੇ ਭਗੌੜਿਆਂ ਨੂੰ ਦਿੱਤੀਆਂ ਹੋਈਆਂ ਨੇ।
ਸਰ ਅ, ਤੁਹਾਡੇ ਨਾਲ ਜਦੋਂ ਗੱਠਜੋੜ ਸੀਗਾ, ਫਿਰ ਵੀ ਦੋ ਟਿਕਟਾਂ ਤਾਂ ਉਹਨਾਂ ਦੀ ਆ ਜਾਂਦੀਆਂ ਸੀਗੀਆਂ। ਹੁਣ ਇਸ ਬਾਰੇ ਕੀ ਕਹਿਣਾ ਚਾਹੋਗੇ ਇਸ ਟਿਕਟ ਜਦੋਂ ਤੁਹਾਡੇ ਨਾਲ ਗੱਠਜੋੜ ਸੀਗਾ?
ਸਾਨੂੰ ਦੇਖੋ, ਮੈਂ ਕਹਿੰਦਾ ਬੀਜੇਪੀ ਖਾਤਾ ਨਹੀਂ ਖੋਲ ਸਕੂ Punjab 'ਚ, ਇੰਨੀ ਗੱਲ ਤੁਹਾਨੂੰ ਸਪਸ਼ਟ ਕਰ।
ਠੀਕ ਹੈ। ਤੇ ਦੂਜਾ, ਅ, ਹੁਣ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਔਰ ਕਾਂਗਰਸ ਸਾਰੇ ਇੱਕ ਅ, ਥਾਲੀ 'ਚ ਇਕੱਠੇ ਹੋ ਰਹੇ ਨੇ।
ਇਹ ਹੋਣਗੇ ਜੀ, ਮਜਬੂਰੀ ਹੈ ਇਹਨਾਂ ਦੀ, ਇਹਨਾਂ ਦਾ ਸਰਨਾ ਨਹੀਂ ਇੱਕ ਦੂਜੇ ਬਿਨਾਂ। ਛੋਟੇ ਚੋਰ ਕੋ ਬੜਾ ਚੋਰ, ਬੜੇ ਚੋਰ ਕੋ ਛੋਟਾ ਚੋਰ, ਸਾਰੇ ਇਕੱਠੇ ਹੋਣਗੇ। ਕਿਉਂਕਿ ਹੁਣ ਮੈਂ ਕੋਈ ਗੱਲ ਪੁੱਛਦਾ, ਮਾਨ ਸਾਹਿਬ ਨੇ ਜਦ ਇੱਥੇ ਕਹਿੰਦੇ ਸੀਗੇ ਕਿ ਚੋਰ ਫੜ ਲਏ ਵੱਡੇ, ਉਹਨਾਂ ਦੇ ਖਿਲਾਫ ਹਲੇ ਕਿਸੇ ਅਦਾਲਤ ਦਾ ਫੈਸਲਾ ਤਾਂ ਨਹੀਂ ਆਇਆ ਨਾ, ਕਿਸੇ ਦਾ ਕੋਈ ਫੈਸਲਾ ਤਾਂ ਨਹੀਂ, ਪੁਲਿਸ ਦੀ ਤਫਤੀਸ਼ ਹੀ ਹੈ ਨਾ, ਉਹਦੇ ਬੇਸਿਸ 'ਤੇ ਕਹਿੰਦੇ ਆ। ਅਤੇ ਉੱਥੇ ਈ ਡੀ ਕਹਿ ਰਹੀ ਹੈ, ਉੱਥੇ ਕਹਿੰਦੇ ਉਹ ਬੇਗੁਨਾਹ ਹੈਗੇ। ਆਪ ਹੀ ਜੱਜ ਬਣ ਜਾਂਦੇ ਆ, ਆਪ ਹੀ ਵਕੀਲ ਬਣ ਜਾਂਦੇ ਆ, ਆਪ ਹੀ ਮੁਦਈ ਬਣ ਜਾਂਦੇ, ਆਪ ਹੀ ਮੁਲਜ਼ਮ ਨੂੰ ਬਰੀ ਕਰ ਦਿੰਦੇ ਨੇ। ਇਹ ਇਹੋ ਜਿਹੀ ਰਾਜਨੀਤੀ ਕਿਤੇ ਠੀਕ ਹੈ? ਮੈਂ ਤਾਂ ਇੱਕ ਗੱਲ ਦਾ ਲੋਕ ਸਵਾਲ ਪੁੱਛਣਗੇ ਕਿ ਨੌ ਦਫਾ ਕੇਜਰੀਵਾਲ ਸਾਹਿਬ ਨੇ ਸਮਨਾਂ ਤੋਂ ਭੱਜੇ ਕਿਉਂ? ਬਸ ਜੇ ਕੋਈ ਗੁਨਾਹ ਨਹੀਂ ਸੀਗਾ ਤਾਂ ਫਿਰ ਭੱਜੇ ਕਿਉਂ? ਬਸ ਇਹ ਇਸ ਗੱਲ ਦਾ ਜਵਾਬ ਦੇ ਦੇਣ। ਅਤੇ ਹੁਣ ਮੈਨੂੰ ਬੜੇ ਹਾਸੇ ਹੋਣੀ ਗੱਲ ਲੱਗੀ, ਕਹਿੰਦੇ ਸੰਜੇ ਸਿੰਘ ਦੀ ਜ਼ਮਾਨਤ ਹੋ ਗਈ, ਸਾਡੀ ਜਿੱਤ ਹੋ ਗਈ। ਜੇ ਅਸੀਂ ਕਹਿੰਦੇ ਹਾਂ ਕਿ ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਕਰਨ ਲੱਗੇ, ਹਾਈ ਕੋਰਟ ਨੇ ਲਿਖਤਾ ਕਿ ਝੂਠਾ ਕੇਸ ਹੈ, ਇਹ ਤਾਂ ਨਹੀਂ ਲਿਖਿਆ ਈਡੀ ਨੇ ਕਿ ਝੂਠਾ ਕੇਸ ਹੈ। ਇਹਦੇ ਤਾਂ ਈਡੀ ਨੇ ਕਿਹਾ ਮੈਨੂੰ ਇਤਰਾਜ਼ ਕੋਈ ਨਹੀਂ ਜੇ ਜ਼ਮਾਨਤ ਲੈ ਲਈ ਜਾਵੇ। ਸਾਡੇ ਵਾਲੇ ਬਿਕਰਮ ਸਿੰਘ ਮਜੀਠੀਆ ਵਾਲੇ 'ਚ ਲਿਖਿਆ ਕਿ ਇਹ ਝੂਠਾ ਕੇਸ ਹੈ, ਗਵਾਹ ਝੂਠੇ ਨੇ। ਉੱਥੇ ਕਹਿੰਦੇ ਹਲੇ ਜ਼ਮਾਨਤ ਹੀ ਹੋਈ ਹੈ, ਹਲੇ ਤਾਂ ਟਰਾਇਲ ਚੱਲਣੀ ਹੈ। ਮੈਨੂੰ ਇਹਨਾਂ ਦੀ ਸਮਝ ਨਹੀਂ ਆਉਂਦੀ ਕਿ ਕਿਹੜੇ ਕਾਨੂੰਨ ਦੀ ਕਿਤਾਬ ਪੜ੍ਹ ਕੇ ਬਿਆਨ ਦਿੰਦੇ ਨੇ।
ਹੂੰ। ਸਰ, ਅ, ਜਿੰਨਾ ਕਿ ਅ, ਹੁਣ ਵੋਟਾਂ ਆਉਣ ਵਾਲੀਆਂ ਨੇ ਤੇ ਜਿਹੜੇ ਲੀਡਰ ਹੁੰਦੇ ਨੇ ਇੱਕ ਪਾਰਟੀ ਛੱਡ ਦੂਜੇ ਪਾਰਟੀ ਵਿੱਚ ਜਾਂ- ਜਾਂਦੇ ਰਹਿੰਦੇ ਨੇ, ਕੰਟੀਨਿਊਸਲੀ ਇੱਦਾਂ ਹੀ ਹੋ ਰਿਹਾ। ਲੋਕ ਕੀ ਸੋਚਦੇ ਨੇ? ਤੁਹਾਨੂੰ ਕਿਹਾ ਲੋਕਾਂ ਦਾ ਵਿਸ਼ਵਾਸ ਨਹੀਂ ਡੋਲਦਾ? ਲੋਕ ਕੀ ਕਹਿਣਗੇ ਹੁਣ ਆਉਣ ਵਾਲੀ ਵੋਟਾਂ?
ਦੇਖੋ, ਭਗੌੜੇ ਜਾਂਦੇ ਨੇ ਜਿਹੜੇ ਸਿਧਾਂਤਕ ਲੋਕ, ਉਹ ਜੇ ਕਦੇ ਪਾਰਟੀ ਨਾਲ ਕੋਈ ਫਰਕ ਵੀ ਪੈ ਜਾਏ ਘਰ ਬੈਠ ਜਾਣਗੇ, ਪਰ ਕਦੇ ਦੂਸਰੇ ਦੇ ਵਿਹੜੇ ਨਹੀਂ ਚੜ੍ਹਦੇ। ਇਹ ਲੋਕ ਨਾ ਲੀਡਰ ਨੇ, ਇਹ ਅਪਰਚੂਨਿਸਟ ਨੇ, ਮੌਕਾ ਪ੍ਰਸਤ ਲੋਕ ਨੇ। ਇਹਨਾਂ ਨੂੰ ਲੀਡਰ ਕਹਿਣਾ ਲੀਡਰੀ ਦੀ ਤੋਹੀਨ ਹੈ।